ਅੱਜ ਹੈ ਸਾਡਾ ਬਾਰ੍ਹਵਾਂ ਦਿਨ ਸਾਡੇ ਵਰਤ ਦਾ। ਇਹਦੇ ਵਿੱਚ ਥੋੜ੍ਹੀ ਜਿਹੀ ਚੇਂਜ ਇਹ ਕੀਤੀ ਹੈ ਕਿ ਪਹਿਲਾਂ ਜਿੱਥੇ ਜਿਹੜਾ ਸੀਗਾ ਨਾ ਨਿੰਬੂ ਔਰ ਜਿੰਜਰ ਵਾਟਰ, ਦੋ ਤਿੰਨ ਗਲਾਸ ਸੀਗਾ ਦਿਨ ਦੇ ਵਿੱਚ, ਹੁਣ ਸਿਰਫ ਇੱਕ ਗਲਾਸ ਕੀਤਾ ਹੋਇਆ। ਬਾਕੀ ਸਾਰਾ ਟਾਈਮ ਸਿਰਫ ਪਾਣੀ। ਜੀ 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 ਜੀ, I know it's crazy, I know you know but oh wow, you know, ਆਪਾਂ ਵੀ ਇਦਾਂ ਹੀ ਆ, ਵੀਅਰਡ ਵੀ ਆ, ਕ੍ਰੇਜ਼ੀ ਵੀ ਆ, ਸਾਰਾ ਕੁਝ ਹੀ ਆ। ਸੋ ਬਟ ਯਾ, ਵਨਸ ਅਗੇਨ, ਮੈਂ ਕਿਸੇ ਨੂੰ ਐਡਵਾਈਸ ਨਹੀਂ ਕਰਦੀ ਕੋਈ ਐਵੇਂ ਬਾਹਲੇ ਕੀ ਕਹਿੰਦੇ ਹੈ ਨਾ, ਐ ਸੋਚ ਕੇ ਵੀ ਉਹਨਾਂ ਵੀ ਸ਼ੁਰੂ ਕਰਨਾ। ਨੋ, ਬਿਲਡ ਯੋਰਸੈਲਫ। ਕਿੱਦਾਂ ਕਰਨਾ? ਮੈਂ ਜਿਹੜਾ ਜਰਨਲ ਸ਼ੁਰੂ ਕੀਤਾ ਹੋਇਆ ਹਨਾ, ਹੁਣ ਬਾਰ੍ਹਵੇਂ ਦਿਨ ਤੇ ਪਹੁੰਚੇ ਹੋਏ ਆ। ਪਹਿਲੇ ਦਿਨ ਤੋਂ ਰੀਲਾਂ ਦੇਖੋ, ਤੁਹਾਨੂੰ ਪਤਾ ਲੱਗ ਜੂਗਾ, and work on yourself, okay? ਜੀ, ਜੇ ਕੋਈ ਸਵਾਲ ਹੋਵੇ ਇੱਥੇ ਵੀ ਕਮੈਂਟ ਕਰ ਸਕਦੇ ਹੋ। ਬਾਕੀ ਆਪਾਂ ਲਾਈਵ ਹੈਗੇ ਹੀ ਆ, ਉੱਥੇ ਆ ਕੇ ਜ਼ਰੂਰ ਸਵਾਲ ਕਰੋ। ਸਾਡਾ ਰੇਡੀਓ ਵੀ ਚੱਲਦਾ ਪਿਆ, ਤੁਹਾਨੂੰ ਪਤਾ ਹੀ ਹੈ ਕਿਵੇਂ ਸੁਣਨਾ ਹੈਗਾ। ਨਹੀਂ ਪਤਾ, ਰੀਲ ਨੰਬਰ ਦੋ। ਮੈਨੂੰ ਆ ਕੇ ਨਾ ਪੁੱਛੋ, ਨਾ ਮੈਨੂੰ WhatsApp ਉੱਤੇ ਮੈਸੇਜ ਕਰੋ ਰੇਡੀਓ ਕਿਵੇਂ ਸੁਣਨਾ। ਰੀਲ ਨੰਬਰ ਦੋ ਦੇਖ ਲਓ। ਲਾਈਕ ਤੁਸੀਂ ਤਾਂ ਕਹਿੰਦੇ ਵੀ ਰੋਟੀ ਪਕਾ ਵੀ ਦੋ, ਤੁਹਾਡੇ ਮੂੰਹ 'ਚ ਬੁਰਕੀਆਂ ਵੀ ਤੁੰਨ ਦੋ, ਫੇਰ ਤੁਹਾਡੇ ਮੂੰਹ ਇੱਥੋਂ ਫੜ ਕੇ ਇੱਥੋਂ ਫੜ ਕੇ ਤਾਂ ਹਿਲਾ ਵੀ ਦੋ ਕਿ ਨਹੀਂ, ਤਾਂ ਕਿ ਤੁਸੀਂ ਚੱਬ ਵੀ ਲਓ ਹੁਣ, ਤੇ ਮਗਰੋਂ ਘੋਟਣੇ ਨਾਲ ਬੁਰਕੀ ਤੁਹਾਡੇ ਅੰਦਰ ਵੀ ਕਰਨੀ ਹੈ। ਇੱਥੇ ਪਹੁੰਚੇ ਹੋਏ ਹੋ, ਹੱਦ ਹੋ ਗਈ ਕਿ ਨਹੀਂ? ਚਲੋ ਛੱਡੋ ਪਰੇ, ਆਪਾਂ ਚੱਲਦੇ ਹਾਂ ਹੁਣ ਲਾਈਵ ਤੇ, ਆ ਜਾਓ ਉੱਥੇ ਹੀ।